ਹਾਂਜੀ ਬਾਬਿਓ, ਕਰੋ ਚੈੱਕ ਕੰਮ ਆਪਣਾ। ਦੋ ਬਾਈ ਚਾਰ ਦੀ ਟਾਇਲ ਲਾਈ ਆ, ਬੀੜੀਆਂ ਚ ਲਾਈ ਆ ਨੈਣੋ। ਵਿੱਚ ਪੌਕਸੀ ਪੌਕਸੀ ਪਾ ਕੇ ਕਰੋ ਚੈੱਕ। ਜੇ ਸੋਹਣਾ ਲੱਗਿਆ ਤਾਂ ਕਮੈਂਟ ਸ਼ੇਅਰ ਜ਼ਰੂਰ ਕਰਿਓ। ਜਦੋਂ ਆਪਾਂ ਟਾਇਲ ਲੈਣ ਜਾਂਦੇ ਹਾਂ ਤਾਂ ਕਮਰਿਆਂ ਦਾ ਨਾਪ ਜ਼ਰੂਰ ਲੈ ਲਿਆ ਕਰੋ, ਇਹਦੇ ਨਾਲ ਸਕਰੈਪ ਘੱਟ ਵੱਜਦੀ ਆ ਅਤੇ ਸੋਹਣਾ ਵੀ ਲੱਗਦਾ। ਦੋ ਬਾਈ ਚਾਰ ਦੀ ਟਾਇਲ ਪੂਰੀ ਕਮਰਿਆਂ 'ਚ ਆਈ ਆ, ਇੱਕ ਸਾਈਡ 'ਤੇ ਪੱਚਰ ਪਈ ਆ। ਚੈੱਕ ਕਰੋ ਕੰਮ ਆਪਣਾ। ਬਲੈਕ ਪੌਕਸੀ, ਦੇੜੀਆਂ ਤੇ ਨੈਣੋ, ਦੋ ਬਾਈ ਚਾਰ ਦੀ ਟਾਇਲ।